ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਪੂਰਾ ਸੁਣਨਾ, ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਪ੍ਰਸਿੰਨ ਕੌਰ ਨੇ ਆਪਣੀ ਨੂੰਹ ਨੂੰ ਗੁੱਸੇ ਵਿੱਚ ਕਿਹਾ, "ਕੁੜੇ ਨੂੰਹ ਰਾਣੀਏ, ਤੂੰ ਮੇਰੀ ਕੁੜੀ ਨੂੰ ਸੂਟ ਦੇਣ ਤੋਂ ਮਨ੍ਹਾ ਕਿਉਂ ਕੀਤਾ?" ਤਾਂ ਉਸ ਦੀ ਨੂੰਹ ਨੇ ਧੌਣ ਨੀਵੀਂ ਕਰਕੇ ਹੌਲੀ ਜਿਹੀ ਕਿਹਾ, "ਮਾਂ ਜੀ, ਐਤਕੀਂ ਮੇਰੇ ਕੋਲ ਪੈਸੇ ਨਹੀਂ ਸੀ, ਇਸ ਲਈ ਨਹੀਂ ਦੇ ਸਕੀ, ਅਗਲੀ ਵਾਰ ਜ਼ਰੂਰ ਦੇ ਦੂੰਗੀ।" ਤਾਂ ਪ੍ਰਸਿੰਨ ਕੌਰ ਗੁੱਸੇ ਵਿੱਚ ਬੋਲੀ, "ਤੇਰੇ ਕੋਲ ਕੁਝ ਵੀ ਨਹੀਂ ਸੀ? ਜੇ ਤੇਰੀ ਭੈਣ ਆ ਜਾਂਦੀ ਤਾਂ ਤੂੰ ਉਹਦੇ ਲਈ ਨਵਾਂ ਸੂਟ ਲੈ ਕੇ ਆਉਣਾ ਸੀ। ਪਰ ਮੇਰੀ ਧੀ ਨੂੰ ਦੇਣ ਵਾਸਤੇ ਤੇਰੇ ਕੋਲ ਕੁਝ ਵੀ ਨਹੀਂ ਸੀ।" ਜਦੋਂ ਉਸਨੇ ਇਹ ਗੱਲ ਕਹੀ ਤਾਂ ਪ੍ਰਸਿੰਨ ਕੌਰ ਦੀ ਧੀ ਤਾਅਨਾ ਦਿੰਦੇ ਹੋਏ ਸੁਣਾਉਣ ਲੱਗੀ, "ਬੱਸ ਕਰੋ ਮੰਮੀ, ਮੈਂ ਕਿਹੜਾ ਭਾਬੀ ਦਾ ਦਿੱਤਾ ਸੂਟ ਪਾਉਣਾ ਹੈ, ਕੋਈ ਫਰਕ ਨਹੀਂ ਪੈਂਦਾ ਜੇ ਇਹਨੇ ਸੂਟ ਨਹੀਂ ਦਿੱਤਾ, ਪਰ ਸੁਣਾਓ ਨਾ, ਮੈਂ ਤੁਹਾਡੇ ਦਿੱਤੇ ਕੱਪੜੇ ਨਹੀਂ ਪਾਉਂਦੀ। ਮੇਰੇ ਘਰ ਵਾਲਾ ਤਾਂ ਮੈਨੂੰ ਵਾਧੂ ਸੂਟ ਲਿਆ ਕੇ ਦਿੰਦਾ, ਮੇਰੇ ਲਈ ਸੂਟਾਂ ਦਾ ਢੇਰ ਲਿਆ ਕੇ ਰੱਖਦਾ ਗਾ। ਮੈਨੂੰ ਇਹਨਾਂ ਦੇ ਦਿੱਤੇ ਸੂਟ ਵੈਸੇ ਹੀ ਪਸੰਦ ਨਹੀਂ ਆਉਂਦੇ। ਨਾਲੇ ਜਿਹੜੇ ਤੂੰ ਪੈਸੇ ਬਚਾ ਰਹੀ ਆਂ ਨਾ, ਉਹ ਤੇਰੇ ਪਿਓ ਦੇ ਨਹੀਂ, ਉਹ ਤਾਂ ਮੇਰੇ ਭਰਾ ਦੇ ਆ, ਜਿਹਦੇ ਦਮ 'ਤੇ ਤੂੰ ਇੰਨਾ ਉਛਲਦੀ ਆਂ।" ਨਣਦ ਦੀਆਂ ਗੱਲਾਂ ਸੁਣ ਕੇ ਪ੍ਰਸਿੰਨ ਕੌਰ ਦੀ ਨੂੰਹ ਰਾਣੀ ਦਾ ਦਿਲ ਜ਼ਖਮੀ ਹੋ ਗਿਆ, ਉਹਦੀਆਂ ਅੱਖਾਂ ਭਰ ਆਈਆਂ। ਅਸਲ ਵਿੱਚ ਪ੍ਰਸਿੰਨ ਕੌਰ ਦੇ ਦੋ ਮੁੰਡੇ ਸੀ। ਵੱਡਾ ਮੁੰਡਾ ਮਨਿੰਦਰ, ਜਿਹੜਾ ਇੱਕ ਕੰਪਨੀ ਵਿੱਚ ਉੱਚੇ ਅਹੁਦੇ 'ਤੇ ਕੰਮ ਕਰਦਾ ਸੀ, ਉਹਦੀ ਪਤਨੀ ਦਾ ਨਾਮ ਮਨਪ੍ਰੀਤ ਸੀ। ਉਹ ਘਮੰਡੀ ਤੇ ਬਹੁਤ ਦਿਖਾਵਾ ਕਰਨ ਵਾਲੀ ਸੀ। ਤੇ ਛੋਟਾ ਮੁੰਡਾ ਲਵੀ, ਜਿਹੜਾ ਕਿ ਇੱਕ ਮਾਮੂਲੀ ਨੌਕਰੀ ਕਰਦਾ ਸੀ, ਜਿੱਥੇ ਉਹਨੂੰ ਮਹੀਨੇ ਦਾ ਸਿਰਫ 20,000 ਰੁਪਇਆ ਹੀ ਮਿਲਦਾ ਸੀ। ਤੇ ਉਹਦੀ ਪਤਨੀ ਰਾਣੀ ਸ਼ਾਂਤ ਤੇ ਸਹਿਣਸ਼ੀਲ, ਜ਼ਿੰਮੇਵਾਰ, ਬਹੁਤ ਸਾਊ ਕੁੜੀ ਸੀ। ਉਹ ਹਮੇਸ਼ਾ ਘਰ ਨੂੰ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ, ਪਰ ਫਿਰ ਵੀ ਉਹਨੂੰ ਬਦਲੇ ਵਿੱਚ ਤਾਅਨੇ ਮਿਹਣੇ ਹੀ ਮਿਲਦੇ ਸੀ। ਜਦੋਂ ਵੀ ਉਸਦੀ ਨਣਦ ਪੇਕੇ ਆਉਂਦੀ ਤਾਂ ਪ੍ਰਸਿੰਨ ਕੌਰ ਹਰ ਵਾਰ ਉਸਨੂੰ ਤੋਰਨ ਲੱਗੇ ਨਵਾਂ ਸੂਟ ਦੇਣ ਦੀ ਜਿੱਦ ਫੜ ਲੈਂਦੀ ਸੀ, ਚਾਹੇ ਘਰ ਵਿੱਚ ਖਾਣ ਦੇ ਹੀ ਲਾਲੇ ਕਿਉਂ ਨਾ ਪਏ ਹੋਣ। ਇਸ ਵਾਰ ਵੀ ਇਸੇ ਤਰ੍ਹਾਂ ਹੋਇਆ। ਰਾਣੀ ਨੇ ਬੜੀ ਹੀ ਨਿਮਰਤਾ ਨਾਲ ਆਪਣੀ ਨਣਦ ਨੂੰ ਜਾਣ ਲੱਗਿਆਂ 500 ਰੁਪਏ ਦਿੱਤੇ ਤੇ ਹੱਥ ਜੋੜ ਕੇ ਬੋਲੀ, "ਬੱਸ ਭੈਣੇ, ਐਤਕੀਂ ਇੰਨਾ ਹੀ, ਮਾਫ਼ ਕਰਿਓ।" ਰਾਣੀ ਦੀ ਨਣਦ ਨੇ ਪੈਸੇ ਤਾਂ ਫੜ ਲਏ, ਪਰ ਉਹਦੀਆਂ ਅੱਖਾਂ ਵਿੱਚ ਗੁੱਸਾ ਸਾਫ਼ ਝਲਕ ਰਿਹਾ ਸੀ। ਉਹਦੇ ਜਾਂਦਿਆਂ ਹੀ ਪ੍ਰਸਿੰਨ ਕੌਰ ਦਾ ਅਸਲੀ ਰੂਪ ਸਾਹਮਣੇ ਆ ਗਿਆ। ਗੁੱਸੇ ਵਿੱਚ ਭੜਕਦੇ ਹੋਏ ਬੋਲੀ, "ਤੈਨੂੰ 500 ਰੁਪਏ ਦਿੰਦੀ ਨੂੰ ਸ਼ਰਮ ਨਹੀਂ ਆਈ? ਤੂੰ ਮੇਰੀ ਕੁੜੀ ਨੂੰ ਭੀਖ ਦਿੱਤੀ ਸੀ? ਤੂੰ ਆਪਣੀ ਭੈਣ ਨੂੰ ਤਾਂ ਕਦੇ ਐਵੇਂ ਨਹੀਂ ਤੋਰਿਆ।" ਰਾਣੀ ਚੁੱਪਚਾਪ ਖੜ੍ਹੀ, ਉਹਦੀਆਂ ਅੱਖਾਂ ਵਿੱਚ ਅੱਥਰੂ ਸਨ, ਪਰ ਮਨ ਵਿੱਚ ਇੱਕ ਤੂਫਾਨ ਹੌਲੀ-ਹੌਲੀ ਕਰਵਟ ਲੈ ਰਿਹਾ ਸੀ।
ਸ਼ਾਮ ਨੂੰ ਜਦੋਂ ਰਾਣੀ ਖਾਣਾ ਲੈ ਕੇ ਆਪਣੀ ਸੱਸ ਕੋਲ ਗਈ ਤਾਂ ਉਸਦੀ ਸੱਸ ਨੇ ਥਾਲੀ ਵਗਾਹ ਕੇ ਮਾਰੀ ਅਤੇ ਉੱਚੀ ਆਵਾਜ਼ ਵਿੱਚ ਬੋਲੀ, "ਤੇਰੀ ਹਿੰਮਤ ਕਿਵੇਂ ਹੋਈ ਮੇਰੀ ਕੁੜੀ ਨੂੰ ਸੂਟ ਦੇਣ ਤੋਂ ਜਵਾਬ ਦੇਣ ਦੀ? ਜੇ ਮੇਰਾ ਵੱਡਾ ਮੁੰਡਾ ਇੱਥੇ ਹੁੰਦਾ ਤਾਂ ਮੇਰੇ ਕਹਿਣ 'ਤੇ ਉਹਨੇ 100 ਸੂਟ ਲਿਆ ਕੇ ਦੇ ਦੇਣੇ ਸੀ।" ਰਾਣੀ ਨੇ ਹੌਲੀ ਜਿਹੀ ਜਵਾਬ ਦਿੱਤਾ, "ਮੰਮੀ ਜੀ, ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦਿਓ, ਅਗਲੀ ਵਾਰ ਜ਼ਰੂਰ ਸੂਟ ਦੇਊਂਗੀ।" ਤਾਂ ਪ੍ਰਸੰਨ ਕੌਰ ਨੇ ਮੂੰਹ ਪਰ੍ਹੇ ਕਰਕੇ ਕਿਹਾ, "ਠੀਕ ਆ, ਠੀਕ ਆ, ਜਾ ਆਪਣਾ ਕੰਮ ਕਰ।" ਰਾਣੀ ਚੁੱਪ-ਚਾਪ ਜ਼ਮੀਨ 'ਤੇ ਡਿੱਗੀ ਪਈ ਥਾਲੀ ਵਿੱਚੋਂ ਖਿੱਲਰਿਆ ਖਾਣਾ ਚੁੱਕਣ ਲੱਗੀ, ਬਿਨਾਂ ਕੋਈ ਸ਼ਿਕਾਇਤ ਕੀਤੇ। ਫਿਰ ਉਹ ਰਸੋਈ ਵਿੱਚ ਜਾ ਕੇ ਦੂਜਾ ਖਾਣਾ ਲੈ ਕੇ ਆ ਗਈ। ਪ੍ਰਸੰਨ ਕੌਰ ਉਹਦਾ ਹੱਥ ਝਟਕਦੇ ਹੋਏ ਥਾਲੀ ਫੜ ਲਈ ਤੇ ਤਾਅਨਾ ਮਾਰਦੇ ਹੋਏ ਖਾਣ ਲੱਗੀ। ਅਗਲੇ ਦਿਨ ਸਵੇਰੇ ਰੋਜ਼ ਵਾਂਗ ਰਾਣੀ 3 ਵਜੇ ਉੱਠ ਗਈ। ਪਹਿਲਾਂ ਉਸਨੇ ਪੂਰੇ ਘਰ ਦੀ ਸਫ਼ਾਈ ਕੀਤੀ, ਫਿਰ ਰਸੋਈ ਵਿੱਚ ਜਾ ਕੇ ਖਾਣਾ ਬਣਾਉਣ ਲੱਗੀ। ਉਦੋਂ ਹੀ ਪ੍ਰਸੰਨ ਕੌਰ ਦੀ ਆਵਾਜ਼ ਆਈ, "ਨੀ ਬਹੂ, ਮੇਰੇ ਲਈ ਪਾਣੀ ਗਰਮ ਕਰ ਦੇ, ਮੈਂ ਨਹਾਉਣਾ।" ਰਾਣੀ ਨੇ ਗੈਸ 'ਤੇ ਖਾਣਾ ਰੱਖਿਆ ਸੀ, ਉਹਨੂੰ ਪਰ੍ਹਾਂ ਕਰਕੇ ਚੁੱਪ-ਚਾਪ ਪਾਣੀ ਗਰਮ ਕਰਨ ਲਈ ਰੱਖ ਦਿੱਤਾ। ਥੋੜ੍ਹੀ ਦੇਰ ਬਾਅਦ ਫਿਰ ਪ੍ਰਸੰਨ ਕੌਰ ਉੱਚੀ ਆਵਾਜ਼ ਵਿੱਚ ਬੋਲੀ, "ਨੀ ਬਹੂ, ਹਜੇ ਤੱਕ ਤੇਰੇ ਤੋਂ ਪਾਣੀ ਗਰਮ ਨਹੀਂ ਹੋਇਆ?" ਆਪਣੀ ਸੱਸ ਦੀ ਉੱਚੀ ਆਵਾਜ਼ ਸੁਣ ਕੇ ਰਾਣੀ ਘਬਰਾ ਗਈ ਅਤੇ ਉਹ ਛੇਤੀ-ਛੇਤੀ ਗਰਮ ਪਾਣੀ ਦੀ ਬਾਲਟੀ ਚੁੱਕ ਕੇ ਬਾਥਰੂਮ ਵੱਲ ਭੱਜੀ। ਹੜਬੜਾਹਟ ਵਿੱਚ ਉਹਦਾ ਪੈਰ ਤਿਲਕ ਗਿਆ ਅਤੇ ਗਰਮ ਪਾਣੀ ਉਸਦੇ ਉੱਤੇ ਪੈ ਗਿਆ। ਰਾਣੀ ਉੱਚੀ-ਉੱਚੀ ਰੋਣ ਲੱਗੀ, ਕੁਰਲਾਉਣ ਲੱਗੀ। ਉਸ ਦੀਆਂ ਚੀਕਾਂ ਨਾਲ ਸਾਰਾ ਘਰ ਦਹਿਲ ਗਿਆ। ਉਹਦਾ ਪੂਰਾ ਸਰੀਰ ਸੜਨ ਲੱਗਾ ਸੀ ਤੇ ਉਹ ਤੜਫਣ ਲੱਗੀ। ਉਹ ਜ਼ਮੀਨ 'ਤੇ ਡਿੱਗੀ ਪਈ ਦਰਦ ਨਾਲ ਤੜਫ ਰਹੀ ਸੀ। ਪ੍ਰਸੰਨ ਕੌਰ ਦੌੜ ਕੇ ਆਈ, ਪਰ ਉਹਦੀਆਂ ਅੱਖਾਂ ਵਿੱਚ ਕੋਈ ਚਿੰਤਾ ਨਹੀਂ ਸੀ, ਪਰ ਉਹਦੇ ਬੁੱਲ੍ਹਾਂ 'ਤੇ ਹਮੇਸ਼ਾ ਦੀ ਤਰ੍ਹਾਂ ਤਾਅਨਾ ਸੀ। ਉਹ ਗੁੱਸੇ ਵਿੱਚ ਬੋਲੀ, "ਕਿਸੇ ਵੀ ਕੰਮ ਦੀ ਹੈ ਨਹੀਂ ਇਹ। ਇੱਕ ਛੋਟਾ ਜਿਹਾ ਕੰਮ ਵੀ ਇਹਤੋਂ ਚੰਗੀ ਤਰ੍ਹਾਂ ਨਹੀਂ ਹੁੰਦਾ। ਐਡੀ ਨਿਕੰਮੀ ਨੂੰਹ ਪੱਲੇ ਪਈ ਆ। ਇਹਨੂੰ ਜਿੰਨਾ ਮਰਜ਼ੀ ਸਮਝਾ ਲਓ, ਇਹਦੇ ਕੰਨ 'ਤੇ ਜੂੰ ਨਹੀਂ ਸਰਕਦੀ। ਕੋਈ ਵੀ ਕੰਮ ਕਰਨਾ ਇਹਨੇ ਸਿੱਧੇ ਮੂੰਹ ਤਾਂ ਕਰਨਾ ਹੀ ਨਹੀਂ ਮਾਂ ਦੀ ਧੀ ਨੇ। ਹਰੇਕ ਕੰਮ 'ਚ ਕੋਈ ਨਾ ਕੋਈ ਨੁਕਸਾਨ ਕਰ ਦੇਣਾ। ਦੇਖ ਕਿਵੇਂ ਬਾਲਟੀ ਟੁੱਟ ਗਈ ਆ।" ਉਸਨੂੰ ਆਪਣੀ ਨੂੰਹ ਨਾਲੋਂ ਬਾਲਟੀ ਦੀ ਜ਼ਿਆਦਾ ਫਿਕਰ ਸੀ। ਫਿਰ ਵੀ ਉਹਦਾ ਮਨ ਸ਼ਾਂਤ ਨਹੀਂ ਹੋਇਆ। ਫਿਰ ਉਹ ਬੋਲੀ, "ਮੇਰੀ ਵੱਡੀ ਨੂੰਹ ਵਰਗੀ ਬਣਨ ਦਾ ਤਾਂ ਤੂੰ ਸੋਚੀਂ ਨਾ, ਤੂੰ ਤਾਂ ਉਹਦੇ ਪੈਰ ਵਰਗੀ ਵੀ ਨਹੀਂ। ਉਹ ਤਾਂ ਹਰ ਕੰਮ ਵਿੱਚ ਬਹੁਤ ਨਿਪੁੰਨ ਆ।" ਉੱਧਰੋਂ ਸੜਦੀ ਹੋਈ ਰਾਣੀ ਦਰਦ ਨਾਲ ਰੋ ਰਹੀ ਸੀ, ਪਰ ਜਦੋਂ ਉਸਦੀ ਸੱਸ ਦੇ ਤਾਅਨੇ ਨਾ ਰੁਕੇ ਤਾਂ ਉਹ ਗੁੱਸੇ ਨਾਲ ਬੋਲ ਉੱਠੀ, "ਮਾਂ ਜੀ, ਮੈਂ ਸੜ ਰਹੀ ਆਂ, ਤੜਫ ਰਹੀ ਆਂ ਤੇ ਤੁਸੀਂ ਤਾਅਨੇ ਮਾਰ ਰਹੇ ਹੋ। ਜੇ ਤੁਹਾਡੀ ਵੱਡੀ ਨੂੰਹ ਇੰਨੀ ਹੀ ਚੰਗੀ ਆ ਤਾਂ ਤੁਸੀਂ ਉਹਨਾਂ ਕੋਲ ਜਾ ਕੇ ਕਿਉਂ ਨਹੀਂ ਰਹਿੰਦੇ? ਜਦੋਂ ਘਰ ਦਾ ਬਟਵਾਰਾ ਹੋਇਆ ਸੀ ਤਾਂ ਉਹਨਾਂ ਨੇ ਹੀ ਤੁਹਾਨੂੰ ਆਪਣੇ ਨਾਲ ਰੱਖਣ ਤੋਂ ਮਨ੍ਹਾ ਕੀਤਾ ਸੀ।" ਇੰਨਾ ਸੁਣਦਿਆਂ ਹੀ ਪ੍ਰਸੰਨ ਕੌਰ ਦਾ ਪਾਰਾ ਚੜ੍ਹ ਗਿਆ।
ਉਹ ਗੁੱਸੇ ਵਿੱਚ ਬੋਲੀ, "ਤੂੰ ਤਾਂ ਚਾਹੁੰਦੀ ਆਂ ਕਿ ਮੈਂ ਤੇਰੇ ਨਾਲ ਨਾ ਰਹਾਂ, ਤੇਰੇ ਪਤੀ ਨੇ ਤਾਂ ਕਦੇ ਏਦਾਂ ਨਹੀਂ ਕਿਹਾ, ਮੇਰਾ ਮੁੰਡਾ ਉਹ।" ਰਾਣੀ ਨੇ ਹੌਲੀ ਜਿਹੀ ਜਵਾਬ ਦਿੱਤਾ, "ਮੈਂ ਇਹ ਨਹੀਂ ਕਹਿ ਰਹੀ ਮਾਂ ਜੀ ਕਿ ਤੁਸੀਂ ਮੇਰੇ ਨਾਲ ਨਾ ਰਹੋ, ਮੈਂ ਤਾਂ ਸੱਚਾਈ ਦੱਸ ਰਹੀ ਆਂ।" ਇੰਨਾ ਕਹਿ ਕੇ ਉਹ ਲੜਖੜਾਉਂਦੀ ਹੋਈ ਆਪਣੇ ਮੱਚੇ ਹੋਏ ਪੈਰਾਂ 'ਤੇ ਦਵਾਈ ਲਾਉਣ ਲਈ ਆਪਣੇ ਕਮਰੇ ਅੰਦਰ ਚਲੀ ਗਈ। ਪਰ ਉਸ ਦੀ ਪਿੱਠ ਪਿੱਛੇ ਫਿਰ ਤਾਅਨਿਆਂ ਦੀ ਆਵਾਜ਼ ਆਉਣ ਲੱਗੀ। ਉਹ ਸੋਚਣ ਲੱਗੀ ਕਿ ਮੈਂ ਕਿੰਨੀ ਬਦਨਸੀਬ ਨੂੰਹ ਆਂ, ਨਾ ਮੈਨੂੰ ਖਾਣ ਨੂੰ ਚੰਗਾ ਮਿਲਦਾ ਅਤੇ ਨਾ ਹੀ ਮੈਨੂੰ ਇਸ ਘਰ ਦੇ ਵਿੱਚ ਕੋਈ ਇੱਜ਼ਤ ਮਿਲਦੀ ਆ। ਮੈਂ ਕੀ ਵਿਗਾੜਿਆ ਸੀ ਜਿਹੜਾ ਮੇਰਾ ਇਸ ਘਰ ਵਿੱਚ ਵਿਆਹ ਹੋ ਗਿਆ? ਰਾਣੀ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸੀ। ਉਹ ਸੋਚਣ ਲੱਗੀ ਕਿ ਮੈਂ ਇਹਨਾਂ ਲਈ ਆਪਣੇ ਸਾਰੇ ਸ਼ੌਂਕ ਛੱਡ ਦਿੱਤੇ, ਇਹਨਾਂ ਦੀ ਹਰ ਡਿਮਾਂਡ ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਹਰ ਤਰੀਕੇ ਨਾਲ ਖੁਸ਼ ਰੱਖਣ ਦੀ ਕੋਸ਼ਿਸ਼ ਕੀਤੀ। ਮੈਂ ਆਪਣਾ ਐਸ਼ੋ ਆਰਾਮ ਭੁੱਲ ਕੇ ਸਾਰਾ ਦਿਨ ਇਹਨਾਂ ਦੀ ਖਾਤਰਦਾਰੀ ਕਰਦੀ ਹਾਂ, ਪਰ ਬਦਲੇ ਵਿੱਚ ਮੈਨੂੰ ਸਾਰਾ ਦਿਨ ਇਹੀ ਕੁਝ ਸੁਣਨ ਨੂੰ ਮਿਲਦਾ। ਉਹ ਚੁੱਪਚਾਪ ਆਪਣੇ ਜ਼ਖਮਾਂ 'ਤੇ ਦਵਾਈ ਲਾਉਣ ਲੱਗੀ। ਉਦੋਂ ਹੀ ਮੋਬਾਈਲ ਦੀ ਘੰਟੀ ਵੱਜੀ। ਜਦੋਂ ਉਸਨੇ ਮੋਬਾਈਲ ਵੱਲ ਵੇਖਿਆ ਤਾਂ ਫੋਨ ਲਵੀ ਦਾ ਸੀ। ਉਹਦੇ ਚਿਹਰੇ 'ਤੇ ਇੱਕ ਪਲ ਲਈ ਤਾਂ ਹਲਕੀ ਜਿਹੀ ਚਮਕ ਆ ਗਈ। ਉਸਨੇ ਤੁਰੰਤ ਫੋਨ ਚੁੱਕ ਲਿਆ ਤਾਂ ਉਦੋਂ ਹੀ ਇੱਕ ਆਵਾਜ਼ ਆਈ, "ਰਾਣੀ, ਮੈਨੂੰ ਨੌਕਰੀ ਤੋਂ ਕੱਢ ਦਿੱਤਾ ਹੈ, ਮੈਂ ਕੱਲ੍ਹ ਵਾਪਸ ਆ ਰਿਹਾ ਹਾਂ।" ਇਹ ਸੁਣਦਿਆਂ ਹੀ ਰਾਣੀ ਹੈਰਾਨ ਰਹਿ ਗਈ। ਉਸਨੇ ਘਬਰਾ ਕੇ ਪੁੱਛਿਆ, "ਕੀ ਹੋਇਆ?" ਲਵੀ ਨੇ ਬਿਨਾਂ ਕੋਈ ਜਵਾਬ ਦਿੱਤੇ ਫੋਨ ਕੱਟ ਦਿੱਤਾ। ਉਦੋਂ ਹੀ ਪ੍ਰਸੰਨ ਕੌਰ ਆ ਕੇ ਰਾਣੀ ਨੂੰ ਪੁੱਛਣ ਲੱਗੀ ਕਿ ਕਿਹਦਾ ਫੋਨ ਸੀ? ਰਾਣੀ ਨੇ ਆਪਣੀ ਸੱਸ ਨੂੰ ਹੌਲੀ ਜਿਹੀ ਜਵਾਬ ਦਿੱਤਾ, "ਮਾਂ ਜੀ, ਤੁਹਾਡੇ ਪੁੱਤਰ ਦਾ ਫੋਨ ਸੀ। ਉਹਨਾਂ ਨੂੰ ਕੰਪਨੀ ਦੇ ਵਿੱਚੋਂ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ, ਹੁਣ ਉਹ ਘਰ ਵਾਪਸ ਆ ਰਹੇ ਨੇ।" ਇਹ ਗੱਲ ਸੁਣ ਕੇ ਪ੍ਰਸੰਨ ਕੌਰ ਗੁੱਸੇ ਵਿੱਚ ਬੋਲੀ, "ਉਹਨੂੰ ਕੰਪਨੀ 'ਚੋਂ ਕੱਢਿਆ ਜਾਂ ਉਹਦਾ ਤੇਰੇ ਬਿਨਾਂ ਜੀਅ ਨਹੀਂ ਲੱਗ ਰਿਹਾ?" ਰਾਣੀ ਦੀਆਂ ਅੱਖਾਂ ਭਰ ਆਈਆਂ। ਉਹ ਬੋਲੀ, "ਮਾਂ ਜੀ, ਆਪਣੇ ਘਰੇ ਇੰਨਾ ਵੱਡਾ ਦੁੱਖਾਂ ਦਾ ਪਹਾੜ ਟੁੱਟ ਪਿਆ ਤੇ ਤੁਸੀਂ ਐਵੇਂ ਕਹਿ ਰਹੇ ਹੋ।" ਅਗਲੇ ਦਿਨ ਸ਼ਾਮ ਨੂੰ ਲਵੀ ਘਰ ਵਾਪਸ ਆ ਗਿਆ। ਜਿਵੇਂ ਹੀ ਉਹਨੇ ਘਰ ਪੈਰ ਰੱਖਿਆ, ਸਭ ਤੋਂ ਪਹਿਲਾਂ ਆਪਣੇ ਮਾਂ ਦੇ ਪੈਰਾਂ ਨੂੰ ਹੱਥ ਲਾਇਆ, ਪਰ ਪ੍ਰਸੰਨ ਕੌਰ ਨੇ ਮੂੰਹ ਫੇਰ ਲਿਆ। ਇਹ ਵੇਖ ਕੇ ਰਾਣੀ ਦਾ ਦਿਲ ਟੁੱਟ ਗਿਆ, ਪਰ ਉਹਨੇ ਕੁਝ ਨਾ ਕਿਹਾ। ਲਵੀ ਨੇ ਹੌਲੀ ਜਿਹੀ ਆਪਣੀ ਮਾਂ ਨੂੰ ਕਿਹਾ, "ਮੰਮੀ, ਤੁਸੀਂ ਮੇਰੇ ਨਾਲੋਂ ਨਾਰਾਜ਼ ਹੋ? ਮੇਰੇ ਕੋਲੋਂ ਕੋਈ ਗਲਤੀ ਹੋ ਗਈ ਆ?" ਤਾਂ ਪ੍ਰਸੰਨ ਕੌਰ ਨੇ ਕੋਈ ਜਵਾਬ ਨਾ ਦਿੱਤਾ ਅਤੇ ਚੁੱਪਚਾਪ ਉੱਥੋਂ ਉੱਠ ਕੇ ਚਲੀ ਗਈ। ਲਵੀ ਦਾ ਚਿਹਰਾ ਬੁਝ ਜਿਹਾ ਗਿਆ। ਉਹ ਹੌਲੀ-ਹੌਲੀ ਰਾਣੀ ਦੇ ਕੋਲ ਗਿਆ। ਰਾਣੀ ਨੇ ਉਸ ਨੂੰ ਪਿਆਰ ਨਾਲ ਕਿਹਾ, "ਜਾਓ, ਪਹਿਲਾਂ ਨਹਾ ਲਓ, ਉਦੋਂ ਤੱਕ ਮੈਂ ਖਾਣਾ ਗਰਮ ਕਰ ਦਿੰਦੀ ਆਂ।"
ਲਵੀ ਨੇ ਉਹਦਾ ਹੱਥ ਫੜ ਲਿਆ ਤੇ ਉਦਾਸ ਹੋ ਕੇ ਬੋਲਿਆ, "ਰਾਣੀ, ਹੁਣ ਅੱਗੇ ਸਾਡੀ ਕਿਸਮਤ ਵਿੱਚ ਕੀ ਲਿਖਿਆ, ਪਤਾ ਨਹੀਂ ਆ ਮੈਨੂੰ, ਨੌਕਰੀ ਵੀ ਨਹੀਂ ਰਹੀ।" ਰਾਣੀ ਨੇ ਉਸਦਾ ਹੱਥ ਘੁੱਟ ਕੇ ਫੜਿਆ ਤੇ ਅੱਖਾਂ ਵਿੱਚ ਵਿਸ਼ਵਾਸ ਭਰ ਕੇ ਮੁਸਕਰਾਉਂਦੇ ਹੋਏ ਬੋਲੀ, "ਤੁਸੀਂ ਚਿੰਤਾ ਕਿਉਂ ਕਰਦੇ ਓ? ਪਰਮਾਤਮਾ ਸਾਡੇ ਲਈ ਜ਼ਰੂਰ ਕੋਈ ਨਾ ਕੋਈ ਰਸਤਾ ਕੱਢੂਗਾ। ਮੈਂ ਤੁਹਾਡੇ ਨਾਲ ਆਂ, ਇਹੋ ਸਭ ਤੋਂ ਵੱਡੀ ਤਾਕਤ ਆ।" ਇੰਨਾ ਕਹਿ ਕੇ ਰਾਣੀ ਨੂੰ ਉਹਨੇ ਆਪਣੇ ਗਲ ਨਾਲ ਲਾ ਲਿਆ। ਉਦੋਂ ਹੀ ਪ੍ਰਸੰਨ ਕੌਰ ਉੱਥੇ ਆ ਗਈ ਅਤੇ ਇਹ ਸਭ ਵੇਖ ਕੇ ਉਸਦਾ ਗੁੱਸਾ ਫੁੱਟ ਪਿਆ ਤੇ ਗੁੱਸੇ ਵਿੱਚ ਬੋਲੀ, "ਇਹੋ ਵਜ੍ਹਾ ਸੀ ਘਰ ਵਾਪਸ ਆਉਣ ਦੀ, ਉੱਥੇ ਤਾਂ ਆਹ ਜੱਫੀਆਂ ਪਾਉਣ ਦਾ ਮੌਕਾ ਨਹੀਂ ਸੀ ਮਿਲ ਰਿਹਾ।" ਉਹਦੀਆਂ ਕੌੜੀਆਂ ਗੱਲਾਂ ਸੁਣ ਕੇ ਦੋਨੋਂ ਜਣੇ ਚੁੱਪਚਾਪ ਇੱਕ ਦੂਜੇ ਤੋਂ ਵੱਖ ਹੋ ਗਏ ਅਤੇ ਕਮਰੇ ਵਿੱਚ ਚਲੇ ਗਏ। ਲਵੀ ਨੇ ਨਹਾ ਕੇ ਖਾਣਾ ਖਾਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਹੀ ਪ੍ਰਸੰਨ ਕੌਰ ਫੇਰ ਆ ਗਈ ਅਤੇ ਤੰਜ਼ ਕੱਸਦੇ ਹੋਏ ਬੋਲੀ, "ਘਰ ਆ ਗਿਆ ਤੇ ਕੋਈ ਨੌਕਰੀ ਲੱਭੀ ਜਾਂ ਨਹੀਂ? ਕਦੋਂ ਤੱਕ ਘਰਵਾਲੀ ਦੇ ਹੱਥ ਦਾ ਖਾਣਾ ਖਾਏਂਗਾ?" ਲਵੀ ਨੇ ਆਪਣੇ ਗੁੱਸੇ ਨੂੰ ਕੰਟਰੋਲ ਕਰਦੇ ਹੋਏ ਜਵਾਬ ਦਿੱਤਾ, "ਮਾਂ, ਮੈਂ ਕੁਝ ਲੋਕਾਂ ਨਾਲ ਗੱਲ ਕੀਤੀ ਆ, ਮੈਨੂੰ ਉਮੀਦ ਹੈ ਕਿ ਛੇਤੀ ਹੀ ਨੌਕਰੀ ਮਿਲ ਜਾਵੇਗੀ।" ਪ੍ਰਸੰਨ ਕੌਰ ਫਿਰ ਬੋਲੀ, "ਕੱਲ੍ਹ ਤੋਂ ਸਵੇਰੇ ਹੀ ਨਿਕਲ ਜਾਈਂ ਨੌਕਰੀ ਲੱਭਣ, ਨਹੀਂ ਤਾਂ ਸਾਰੇ ਭੁੱਖੇ ਮਰ ਜਾਂਗੇ।" ਲਵੀ ਚੁੱਪਚਾਪ ਅੱਧਾ ਖਾਣਾ ਛੱਡ ਕੇ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਚਲਿਆ ਗਿਆ। ਅਗਲੇ ਕੁਝ ਦਿਨ ਤੱਕ ਉਹ ਦਰ-ਦਰ ਭਟਕਦਾ ਰਿਹਾ, ਪਰ ਉਸਨੂੰ ਕਿਤੇ ਕੋਈ ਕੰਮ ਨਾ ਮਿਲਿਆ। ਘਰ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਖਾਣੇ ਦੇ ਵੀ ਲਾਲੇ ਪੈ ਗਏ। ਰਾਣੀ ਨੇ ਜਿਵੇਂ-ਤਿਵੇਂ ਆਲੂ ਦੀ ਸਬਜ਼ੀ, ਚੌਲ ਬਣਾ ਕੇ ਪ੍ਰਸੰਨ ਕੌਰ ਨੂੰ ਖਾਣਾ ਦਿੱਤਾ। ਇਹ ਸਭ ਵੇਖਦੇ ਹੀ ਪ੍ਰਸੰਨ ਕੌਰ ਫੁੱਟ ਪਈ, "ਕੀ ਤੂੰ ਰੋਜ਼-ਰੋਜ਼ ਇੱਕ ਹੀ ਸਬਜ਼ੀ ਬਣਾ ਦਿੰਨੀ ਆਂ, ਤੈਨੂੰ ਹੋਰ ਕੁਝ ਨਹੀਂ ਬਣਾਉਣਾ ਆਉਂਦਾ?" ਹੁਣ ਰਾਣੀ ਥੱਕ ਗਈ ਸੀ। ਉਹ ਹੌਲੀ ਜਿਹੀ ਬੋਲੀ, "ਮਾਂ ਜੀ, ਘਰ ਵਿੱਚ ਹੋਰ ਕੁਝ ਵੀ ਨਹੀਂ ਆ, ਜੋ ਕੁਝ ਬਚਿਆ ਸੀ ਉਹ ਮੈਂ ਬਣਾ ਦਿੱਤਾ। ਅਸੀਂ ਵੀ ਤਾਂ ਉਹ ਖਾ ਰਹੇ ਆਂ।" ਪ੍ਰਸੰਨ ਕੌਰ ਗੁੱਸੇ ਵਿੱਚ ਬੋਲੀ, "ਬੱਸ, ਮੈਂ ਹੁਣ ਹੋਰ ਨਹੀਂ ਸਹਿ ਸਕਦੀ। ਜਾਂ ਤਾਂ ਭੁੱਖੇ ਮਰਨਾ ਪਊਗਾ ਜਾਂ ਫਿਰ ਮੈਂ ਚੱਲੀ ਆਂ ਆਪਣੇ ਵੱਡੇ ਪੁੱਤ ਦੇ ਘਰ। ਉੱਥੇ ਮਜ਼ੇ ਨਾਲ ਖਾਣਾ ਖਾਊਂਗੀ ਤੇ ਮੈਨੂੰ ਖਾਣਾ ਵੀ ਵਧੀਆ ਮਿਲੂਗਾ।" ਆਪਣੀ ਮਾਂ ਦੀਆਂ ਇਹ ਗੱਲਾਂ ਸੁਣ ਕੇ ਲਵੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ, ਪਰ ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਚੁੱਪੀ ਆਵਾਜ਼ ਵਿੱਚ ਕਿਹਾ, "ਠੀਕ ਆ ਮਾਂ, ਜਿੱਥੇ ਤੁਹਾਨੂੰ ਠੀਕ ਲੱਗੇ ਤੁਸੀਂ ਉੱਥੇ ਚਲੇ ਜਾਓ ਤੇ ਆਪਣੇ ਦਿਲ ਦੀ ਕਰੋ।" ਪ੍ਰਸੰਨ ਕੌਰ ਬਿਨਾਂ ਕੁਝ ਸਮਾਂ ਗਵਾਏ ਆਪਣਾ ਸਮਾਨ ਪੈਕ ਕਰਕੇ ਘਰੋਂ ਨਿਕਲ ਗਈ।
ਇੱਧਰ ਲਵੀ ਅਤੇ ਰਾਣੀ ਨੇ ਬਚੇ-ਖੁਚੇ ਖਾਣੇ ਨਾਲ ਆਪਣਾ ਢਿੱਡ ਭਰਿਆ ਤੇ ਚੁੱਪਚਾਪ ਸੌਂ ਗਏ। ਉਦੋਂ ਹੀ ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ। ਜਦੋਂ ਰਾਣੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਸ ਦੀ ਨਣਦ ਖੜ੍ਹੀ ਸੀ। ਉਹ ਥੋੜ੍ਹੀ ਥੱਕੀ ਹੋਈ ਲੱਗ ਰਹੀ ਸੀ, ਪਰ ਚਿਹਰੇ 'ਤੇ ਹਮੇਸ਼ਾ ਵਾਂਗ ਤਾਅਨਾ ਮਾਰਨ ਵਾਲੀ ਮੁਸਕਾਨ ਸੀ। ਰਾਣੀ ਨੇ ਉਹਨੂੰ ਅੰਦਰ ਆਉਣ ਲਈ ਕਿਹਾ ਤੇ ਛੇਤੀ ਥੋੜ੍ਹੇ ਜਿਹੇ ਪਾਣੀ ਵਿੱਚ ਚੀਨੀ ਘੋਲ ਕੇ ਲੈ ਆਈ। ਘਰ ਹੋਰ ਕੁਝ ਵੀ ਨਹੀਂ ਸੀ। ਤਾਂ ਉਸ ਦੀ ਨਣਦ ਨੇ ਕਿਹਾ, "ਭਾਬੀ, ਕੀ ਤੁਸੀਂ ਮੈਨੂੰ ਚੀਨੀ ਵਾਲਾ ਪਾਣੀ ਦੇ ਦਿੱਤਾ? ਤੇ ਮਾਂ ਕਿੱਥੇ ਆ? ਮੈਨੂੰ ਦਿਸਦੀ ਨਹੀਂ ਕਿਤੇ।" ਲਵੀ ਨੇ ਜਵਾਬ ਦਿੱਤਾ, "ਮਾਂ ਹੁਣ ਵੱਡੇ ਵੀਰ ਕੋਲ ਚਲੀ ਗਈ ਆ, ਉਹਨੇ ਘਰ ਛੱਡ ਦਿੱਤਾ ਹੈ।" ਤਾਂ ਉਸ ਦੀ ਭੈਣ ਹੈਰਾਨੀ ਨਾਲ ਵੇਖਦੇ ਹੋਏ ਕਹਿਣ ਲੱਗੀ, "ਛੱਡਣਾ ਹੀ ਸੀ ਭਾਬੀ, ਤੁਸੀਂ ਮਾਂ ਨੂੰ ਚੰਗਾ ਖਾਣ ਨੂੰ ਨਹੀਂ ਦਿੰਦੇ ਸੀ। ਹੁਣ ਵੱਡਾ ਵੀਰ ਆ, ਉਹਦੇ ਘਰੇ ਤਾਂ ਰੋਜ਼ ਵਧੀਆ-ਵਧੀਆ ਪਕਵਾਨ ਬਣਦੇ ਆ ਤੇ ਮਨਪ੍ਰੀਤ ਭਾਬੀ ਤਾਂ ਰੋਜ਼ ਆਪਣੇ WhatsApp status 'ਤੇ ਫੋਟੋ ਪਾਉਂਦੀ ਆ।" ਰਾਣੀ ਚੁੱਪਚਾਪ ਸੁਣਦੀ ਰਹੀ, ਉਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਫਿਰ ਉਸ ਦੀ ਨਣਦ ਨੇ ਕਿਹਾ, "ਮੈਂ ਵੀ ਹੁਣ ਉੱਥੇ ਹੀ ਚੱਲੀ ਆਂ, ਉੱਥੇ ਤਾਂ ਮੈਨੂੰ ਵਧੀਆ ਸੂਟ ਵੀ ਮਿਲਣਗੇ।" ਉਸ ਦੀ ਨਣਦ ਵੀ ਬਿਨਾਂ ਕੁਝ ਕਹੇ ਘਰੋਂ ਚਲੀ ਗਈ। ਰਾਣੀ ਨੇ ਉਹਨੂੰ ਇੱਕ ਵਾਰ ਵੀ ਨਾ ਰੋਕਿਆ। ਉਸ ਦੀਆਂ ਅੱਖਾਂ ਵਿੱਚ ਨਾ ਗੁੱਸਾ ਸੀ ਅਤੇ ਨਾ ਕੋਈ ਉਹਦੇ ਕੋਲ ਰਹਿਣ ਦੀ ਇੱਛਾ, ਬਸ ਇੱਕ ਚੁੱਪ ਸੀ ਜਿਹੜੀ ਸਭ ਕੁਝ ਕਹਿ ਰਹੀ ਸੀ। ਲਵੀ ਤੇ ਰਾਣੀ ਚੁੱਪਚਾਪ ਇੱਕ ਦੂਜੇ ਨੂੰ ਵੇਖਦੇ ਰਹੇ। ਉਹ ਮਨ ਹੀ ਮਨ ਵਿੱਚ ਸੋਚਣ ਲੱਗੇ ਕਿ ਰਿਸ਼ਤਾ ਸਿਰਫ਼ ਪੈਸਿਆਂ ਨਾਲ ਹੀ ਚੱਲਦਾ ਹੈ? ਪੈਸਿਆਂ ਦੇ ਚੱਕਰ ਵਿੱਚ ਸਾਰੇ ਰਿਸ਼ਤੇ ਟੁੱਟ ਜਾਂਦੇ ਆ। ਕੁਝ ਹਫ਼ਤਿਆਂ ਬਾਅਦ ਲਵੀ ਨੂੰ ਇੱਕ ਛੋਟੀ ਜਿਹੀ ਕੰਪਨੀ ਵਿੱਚ ਨੌਕਰੀ ਮਿਲ ਜਾਂਦੀ ਹੈ। ਤਨਖਾਹ ਜ਼ਿਆਦਾ ਨਹੀਂ ਸੀ, ਪਰ ਰਾਣੀ ਅਤੇ ਲਵੀ ਉਸੇ ਛੋਟੇ ਜਿਹੇ ਘਰ ਵਿੱਚ ਸੱਚੇ ਦਿਲੋਂ ਇੱਕ ਦੂਜੇ ਦਾ ਸਾਥ ਦਿੰਦੇ ਰਹੇ। ਪਰ ਤੰਗੀ ਵਿੱਚ ਵੀ ਉਹ ਇੱਕ ਦੂਜੇ ਦੇ ਨਾਲ ਖੁਸ਼ ਸੀ। ਉਹਨਾਂ ਦੇ ਕੋਲ ਸਭ ਕੁਝ ਨਹੀਂ ਸੀ, ਪਰ ਇੱਕ ਦੂਜੇ ਦਾ ਵਿਸ਼ਵਾਸ ਤੇ ਪਿਆਰ ਜ਼ਰੂਰ ਸੀ, ਜਿਹੜਾ ਹਰ ਮੁਸ਼ਕਲ ਨੂੰ ਆਸਾਨ ਬਣਾ ਦਿੰਦਾ ਏ। ਉਹ ਸਮਝ ਗਏ ਸੀ ਕਿ ਖੁਸ਼ ਰਹਿਣ ਲਈ ਹਮੇਸ਼ਾ ਬਹੁਤ ਵੱਡੀਆਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਤਾਂ ਦੋਸਤੋ, ਕੀ ਪ੍ਰਸੰਨ ਕੌਰ ਨੇ ਲਵੀ ਤੇ ਰਾਣੀ ਦਾ ਸਾਥ ਛੱਡ ਕੇ ਸਹੀ ਕੀਤਾ? ਕੀ ਸਾਰੇ ਰਿਸ਼ਤਿਆਂ ਦੇ ਵਿੱਚ ਸਿਰਫ ਅਸੀਂ ਪੈਸਾ ਵੇਖਣਾ ਹੁੰਦਾ ਹੈ? ਬਹੁਤ ਸਾਰੀਆਂ ਸੱਸਾਂ ਆਪਣੇ ਪੁੱਤਰਾਂ ਦੇ ਵਿੱਚ ਵਿਤਕਰਾ ਕਰਦੀਆਂ ਨੇ ਤੇ ਨੂੰਹਾਂ ਦੇ ਵਿੱਚ ਆਟੋਮੈਟਿਕਲੀ ਇਹ ਵਿਤਕਰੇ ਪੈਦਾ ਹੋ ਜਾਂਦੇ ਨੇ। ਜਦੋਂ ਘਰ ਦਾ ਮੁਖੀ ਹੀ ਆਪਣੀ ਔਲਾਦ ਵਿੱਚ ਵਿਤਕਰਾ ਕਰਦਾ ਹੈ ਤਾਂ ਉਸ ਘਰ ਦੇ ਵਿੱਚ ਵਿਤਕਰੇ ਹੀ ਵਿਤਕਰੇ ਹੋ ਜਾਂਦੇ ਨੇ ਅਤੇ ਔਲਾਦ ਦੀ ਵੀ ਆਪਸ ਵਿੱਚ ਨਹੀਂ ਬਣਦੀ। ਮਾਵਾਂ ਨੂੰ ਕਦੇ ਵੀ ਆਪਣੇ ਪੁੱਤਾਂ ਅਤੇ ਨੂੰਹਾਂ ਵਿੱਚ ਕੋਈ ਵਿਤਕਰਾ ਨਹੀਂ ਕਰਨਾ ਚਾਹੀਦਾ।
ਕਈ ਵਾਰ ਕਿਸੇ ਪੁੱਤਰ ਦੇ ਹਾਲਾਤ ਮਾੜੇ ਹੁੰਦੇ ਨੇ ਤੇ ਕਈ ਵਾਰ ਕਿਸੇ ਦੇ ਚੰਗੇ। ਇਸ ਲਈ ਕਦੇ ਵੀ ਆਪਣੀ ਔਲਾਦ ਜਾਂ ਰਿਸ਼ਤਿਆਂ ਨੂੰ ਉਹਨਾਂ ਦੇ ਹਾਲਾਤ ਵੇਖ ਕੇ ਨਹੀਂ, ਸਗੋਂ ਉਹਨਾਂ ਦੇ ਦਿਲ ਵਿੱਚ ਇੱਜ਼ਤ ਅਤੇ ਪਿਆਰ ਦੇਖ ਕੇ ਵਰਤਿਆ ਕਰੋ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।